ਮੰਤਰੀ ਸਾਹਿਬ, ਚੋਰ ਦੀ ਮਾਂ ਫੜ ਲਈ, ਪਰ ਚੋਰ ਦਾ ਪਿਓ ਫੜਨਾ ਪੈਣਾ, ਫਿਰ ਐਵੇਂ ਚੋਰ ਨਹੀਂ ਫੜੇ ਜਾਣੇ। 10,000 ਪੁਲਿਸ ਵਾਲਿਆਂ ਦਾ ਤਬਾਦਲਾ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਇਹਦੇ ਨਾਲ ਕਿੰਨਾ ਕੁ ਫਰਕ ਪੈਣਾ? ਫਰਕ ਪੈਣਾ ਜ਼ਰੂਰ ਆ, ਪਰ ਓਨਾ ਨਹੀਂ ਪੈਣਾ ਜਿੰਨਾ ਅਸੀਂ ਸੋਚ ਰੱਖਿਆ, ਕਿਉਂਕਿ ਸਾਰੀ ਬਿਮਾਰੀ ਦੀ ਜੜ ਕੱਲੀ ਚੋਰ ਦੀ ਮਾਂ, ਮੇਰਾ ਮਤਲਬ ਪੁਲਿਸ ਨਹੀਂ ਹੈ। ਅਸਲ ਜਿਹੜੀ ਜੜ ਆ ਨਾ ਇਹਦੀ, ਉਹ ਚੋਰ ਦਾ ਪਿਓ ਆ। ਤੇ ਚੋਰ ਦੇ ਪਿਓ ਕੌਣ ਨੇ? ਸਾਡੇ ਸਿਆਸਤਦਾਨ। ਨਵੀਂ ਲੋਕ ਸਭਾ ਜਿਹੜੀ ਹੁਣ ਚੁਣੀ ਗਈ ਆ, 543 ਦੇ ਵਿੱਚੋਂ 251 ਬੰਦੇ ਕ੍ਰਿਮੀਨਲ ਨੇ। ਹਾਰਡਕੋਰ ਕ੍ਰਿਮੀਨਲ ਕੱਢਣੇ ਹੁਣ ਤਾਂ 170 ਬੰਦੇ ਨਿਕਲਦੇ ਆ, ਜਿਹੜੇ ਬਲਾਤਕਾਰ ਦੇ, ਚੋਰੀਆਂ, ਡਕੈਤੀਆਂ, ਇਰਾਦਾ ਕਤਲ ਦੇ ਮੁਕੱਦਮਿਆਂ ਦੇ ਵਿੱਚ ਨਾਮਜ਼ਦ ਵੀ ਹੈਗੇ ਆ। ਉਹ ਲੋਕ ਨੇ ਕਿੰਨੇ? 170। ਤੇ ਉਹਨਾਂ ਬੰਦਿਆਂ ਨੇ ਦੋਸਤੋ ਅਸਲ ਕਾਰਵਾਈ ਕਰਨੀ ਆ। ਇਸੇ ਕਰਕੇ ਅਸੀਂ ਗੱਲ ਕਰਦੇ ਹਾਂ ਕਿ 10,000 ਬੰਦਿਆਂ ਦੇ ਟਰਾਂਸਫਰ ਕਰਕੇ ਉਹ ਆਊਟਪੁੱਟ ਨਹੀਂ ਨਿਕਲਣੀ, ਕੁਝ ਗੱਲਾਂ ਹੋਰ ਕਰਨੀਆਂ ਪੈਣੀਆਂ ਤੇ ਉਹਨਾਂ ਗੱਲਾਂ ਵਾਸਤੇ ਮੰਗ ਉਠਾਉਣੀ ਪੈਣੀ। ਉਹ ਮੰਗ ਉਠਾਉਣ ਵਾਸਤੇ ਅੱਜ ਪੋਸਟ ਪਾਉਣ ਲੱਗਿਆ। ਜੇ ਸਹਿਮਤ ਹੋਏ ਤਾਂ ਉਹ ਗੱਲਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤੇ ਖਾਸ ਤੌਰ ਤੇ ਜਿਹੜੇ ਮੈਂ ਕਿ 10,000 ਬੰਦੇ ਦੇ ਮੱਥੇ ਤੇ ਲਿਖਤਾ ਕਿ ਇਹ ਨਸ਼ੇੜੀਆਂ ਦੇ ਨਾਲ ਇਹਨਾਂ ਦਾ ਕਹਿੰਦੇ ਪੈਚਅਪ ਆ, ਇੱਕ ਢੰਗ ਨਾਲ ਇਹੀ ਮੈਂ ਕਿ ਕਿਹਾ ਗਿਆ, ਪਰ ਸਾਰੇ ਬੰਦੇ ਮਾੜੇ ਨਹੀਂ ਹਨ ਯਾਰ। ਮੈਂ ਕਹਣਾ ਚੰਦ ਕੁ ਪੁਲਿਸ ਵਾਲੇ ਆ, 10,000 ਦੇ ਵਿੱਚੋਂ ਜੇ ਕੱਢਣੇ ਹੋਣ ਤਾਂ 5-400 ਬੰਦੇ ਲਾਜ਼ਮੀ ਨਿਕਲਣਗੇ। ਉਹ 500 ਬੰਦੇ ਨੂੰ ਅਸਲ ਦੇ ਵਿੱਚ ਟਰਾਂਸਫਰ ਨਹੀਂ, ਮੈਂ ਕਹਣਾ ਡੰਡ ਮਿਲਣਾ ਚਾਹੀਦਾ ਸੀ। ਤੇ ਦੰਡ ਕੀ ਮਿਲਦਾ ਉਹਨਾਂ ਲੋਕਾਂ ਨੂੰ? ਜਾਂ ਤਾਂ ਖੁੱਡੇ ਲਾਈਨ ਲਾ ਦਿੱਤਾ ਜਾਂਦਾ ਜਾਂ ਘੱਟੋ ਘੱਟ ਸਸਪੈਂਡ ਕੀਤੇ ਜਾਂਦੇ ਤੇ ਕੁਝ ਬੰਦੇ ਟਰਮੀਨੇਟ ਕਰਨੇ ਬਣਦੇ ਆ। ਯਾਰ ਕਮਾਲ ਹੋ ਗਈ, ਇੱਕ ਡੀਐਸਪੀ 10 ਲੱਖ ਰਿਸ਼ਵਤ ਲੈਂਦਾ, ਇੱਕ 20 ਲੱਖ ਦੇ ਟਰੈਪ ਦੇ ਵਿੱਚ ਫਸਦਾ, ਤੇ ਉਸੇ ਬੰਦੇ ਰਾਹੀਂ ਉਦੋਂ ਬਾਅਦ ਕੀ ਆ, ਨਾਂ ਨਸ਼ਰ ਕਿਹਦਾ ਹੁੰਦਾ? ਇੱਕ ਡੀਆਈਜੀ ਦਾ। ਉਹ ਬੰਦਾ ਵਾਅਦਾ ਮੁਆਫ ਗਵਾਹ ਬਣ ਕੇ ਉਹ ਡੀਆਈਜੀ ਦੀਆਂ ਸਾਰੀ ਕਰਤੂਤ ਦੱਸ ਦਿੰਦਾ, ਤੇ ਉਹ ਡੀਆਈਜੀ ਅੱਜ ਵੀ ਪੰਜਾਬ ਪੁਲਿਸ ਦੇ ਵਿੱਚ ਬਤੌਰ ਡੀਆਈਜੀ ਸੇਵਾ ਨਿਭਾ ਰਿਹਾ, ਕੋਈ ਕਾਰਵਾਈ ਨਹੀਂ ਹੋਈ ਉਹਦੇ ਤੇ। ਤੇ ਪਿੱਛੇ ਜੇ ਅਸੀਂ ਜਾਣਦੇ ਹਾਂ ਕਿ ਇੰਦਰਜੀਤ ਵਰਗਿਆਂ ਨੇ ਕੀ ਕੰਮ ਕੇ ਕੀਤਾ ਸੀ, ਤੇ ਰਾਜਜੀਤ ਜਿਹੜਾ ਕੀ ਆ, ਜਿਹਦਾ ਉਹ ਜੇਠਾ ਪੁੱਤ ਸੀ ਜਿਹੜਾ ਥਾਪੀ ਦਿੰਦਾ ਸੀ, ਉਹ ਅੱਜ ਭਗੌੜਾ ਬਣਿਆ ਬੈਠਾ, ਪੁਲਿਸ ਦਾ ਮੇਨ ਅਫਸਰ ਜਿਹੜਾ ਸੀਗਾ, ਉਹ ਆਪਾਂ ਸਾਰੇ ਬਿਹਤਰ ਜਾਣਦੇ ਆ। ਤੇ ਚੋਰਾਂ ਦੀ ਜਿਹੜੀ ਮਾਂ ਗੀ, ਅਸਲ ਮਾਂ ਕੀ ਆ? ਮੈਂ ਕਹਿਣਾ ਵੀ ਵੱਡੀ ਮਾਂ ਤਾਂ ਇਹਨਾਂ ਦੇ ਵੱਡੇ ਅਫਸਰ ਨੇ, ਤੇ ਉਦੋਂ ਬਿਨਾਂ ਜਿਹੜੇ ਗੱਲ ਕਰੀਏ ਅਸਲ ਪਿਓ ਨੇ, ਉਹ ਸਿਆਸਤਦਾਨ ਨੇ, ਤੇ ਉਹਨਾਂ ਦੀ ਸਹਿ ਦੇ ਬਿਨਾਂ chitta ਵਿਕ ਨਹੀਂ ਸਕਦਾ, ਨਸ਼ਾ ਨਹੀਂ ਵਿਕ ਸਕਦਾ, ਹੋਰ ਰਿਸ਼ਵਤਾਂ ਨਹੀਂ ਲਈਆਂ ਜਾ ਸਕਦੀਆਂ। ਕਿਤੇ ਨਾ ਕਿਤੇ ਉਹਨਾਂ ਦੇ ਸਿਰ ਤੇ ਕਿਸੇ ਨਾ ਕਿਸੇ ਦਾ ਹੱਥ ਜ਼ਰੂਰ ਹੈਗਾ। ਅੱਜ ਗੱਲ ਕਰਦੇ ਹਾਂ ਅਸੀਂ ਅਜੇ ਤੱਕ ਚਿੱਟੇ ਤੇ ਕੋਈ ਠੋਸ ਨਤੀਜਾ ਕਿਉਂ ਨਹੀਂ ਸਾਹਮਣੇ ਆਇਆ? ਉਹਦਾ ਸਭ ਤੋਂ ਵੱਡਾ ਕਾਰਨ ਦੋਸਤੋ ਕੀ ਆ? ਸਭ ਤੋਂ ਵੱਡਾ ਕਾਰਨ ਇਹ ਆ, ਮੈਂ ਮੁੱਖ ਮੰਤਰੀ ਸਾਹਿਬ ਤੋਂ ਕੀ ਇਹੀ ਡਿਮਾਂਡ ਕਰਨਾ ਚਾਹੁੰਦੇ ਆ ਅਸੀਂ ਕਿ ਜਿਹੜੇ ਆਰਜੀ ਤਰੱਕੀਆਂ ਮਿਲੀਆਂ ਨੇ, ਸਬਸਟੈਂਸ਼ੀਅਲ ਰੈਂਕ ਮਿਲੇ ਨੇ, ORP ਤਰੱਕੀ ਕਹਿ ਦਿੰਦੇ ਆ, ਜਿਹੜੀ ਇੰਦਰਜੀਤ ਨੂੰ ਮਿਲੀ ਸੀ। ਇੱਕ ਹੈੱਡ ਕਾਂਸਟੇਬਲ ਰੈਂਕ ਦਾ ਬੰਦਾ ਯਾਰ ਇੰਸਪੈਕਟਰ ਬਣ ਗਿਆ, ਤੇ ਡਿਊਟੀ ਕਿੱਥੇ ਨਿਭਾ ਰਿਹਾ ਸੀ? ਮਲਾਈ ਵਾਲੀ ਜਿਹੜੀ ਸਭ ਤੋਂ ਮੇਨ ਥਾਂ ਹੁੰਦੀ ਆ, ਉੱਥੇ ਲਾਇਆ ਗਿਆ ਸੀ, ਸੀਆਈ ਸਟਾਫ ਦੇ ਵਿੱਚ ਰਹਿੰਦਾ ਸੀ, ਤੇ ਉੱਥੇ ਉਹਨੂੰ ਅਪੁਆਇੰਟ ਕਰਨ ਵਾਲੇ ਜਿਹੜੇ ਅਫਸਰ ਨੇ ਅੱਜ ਕੱਲ੍ਹ ਭਗੌੜੇ ਨੇ। ਤੇ ਜਿੰਨੇ ਕੇਸ ਵੱਡੇ ਵੱਡੇ ਨਸ਼ੇ ਦੇ ਜਿਹੜੇ ਸਮਗਲਰ ਫੜੇ ਗਏ ਸੀ, ਉਹ ਫੜੇ ਕਿਹਦੇ ਰਾਹੀਂ ਗਏ ਸੀਗੇ? ਇਸੇ ਇੰਦਰਜੀਤ ਰਾਹੀਂ ਫੜੇ ਗਏ ਸੀ। ਜਦੋਂ ਕੋਰਟਾਂ ਦੇ ਵਿੱਚ ਜਾ ਕੇ ਉੱਥੇ ਮਗੇ ਬਿਆਨ ਹੋਣੇ ਸੀ ਤਾਂ ਜੱਜ ਨੇ ਪੁੱਛ ਲਿਆ ਕਿ ਮੈਨੂੰ ਐਂ ਦੱਸ ਤੇਰਾ ਰੈਂਕ ਕੀ ਆ?
ਤਾਂ ਉਹਨੇ ਅਸਲ ਰੈਂਕ ਉੱਥੇ ਦੱਸਣਾ ਪੈਣਾ ਸੀ, ਉਹ ਕਹਿੰਦਾ ਜੀ ਹੈੱਡ ਕਾਂਸਟੇਬਲ, ਚੱਕ ਕੇ ਕੇਸ ਖਾਰਜ ਤੇ ਬੰਦਾ ਬਰੀ। ਨਸ਼ੇ ਦੇ ਵੱਡੇ ਵੱਡੇ ਤਸਕਰ ਜਿਨ੍ਹਾਂ ਤੋਂ ਕੀ ਆ ਬਕਾਇਦਾ ਮੌਕੇ ਦੇ ਉੱਤੇ ਮੈਂ ਕਿ ਮਿਲਿਆ ਨਸ਼ਾ ਸੀ ਤੇ ਕਿਲੋਆਂ ਦੇ ਵਿੱਚ ਮਿਲਿਆ ਸੀ, ਉਹ ਬੰਦੇ ਬਰੀ ਕਿਉਂ ਹੋ ਗਏ? ਕਿਉਂਕਿ ਉਹਨਾਂ ਨੂੰ ਫੜਨ ਵਾਲੇ ਬੰਦੇ ਦੇ ਰੈਂਕ ਆਰਜੀ ਰੈਂਕ ਸੀ ਤੇ ਜਾਣਬੁੱਝ ਕੇ ਉਹ ਆਰਜੀ ਰੈਂਕ ਵਾਲੇ ਬੰਦੇ ਲਾਏ ਗਏ ਸੀ ਸੀਆਈਏ ਦੇ ਵਿੱਚ। ਤੇ ਮੈਂ ਕਹਿਣਾ ਹਜੇ ਵੀ ਉਹ ਬੰਦੇ ਕੰਮ ਕਰ ਰਹੇ ਨੇ। ਮੁੱਖ ਮੰਤਰੀ ਸਾਹਿਬ, ਪਹਿਲਾਂ ਤਾਂ ਉਹਨਾਂ ਬੰਦਿਆਂ ਨੂੰ ਕੱਢ ਕੇ ਜਾਂ ਰਿਵਰਟ ਕਰੋ ਉਹਨਾਂ ਬੰਦਿਆਂ ਨੂੰ, ਉਸੇ ਰੈਂਕ ਤੇ ਕੰਮ ਕਰਨ ਜਿਹੜੇ ਦੇ ਕਿ ਉਹ ਕਾਬਲ ਨੇ। ਜਿਵੇਂ ਮੈਂ ਕਹਿਣਾ ਪਿਛਲੇ ਦੌਰ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਮੈਂ ਕਿ ਲੰਘਿਆਗਾ ਤੇ ਜਿਵੇਂ ਪੰਜਾਬ ਦੇ ਪੁੱਤਾਂ ਨੂੰ ਮਾਰ-ਮਾਰ ਕੇ ਕੀ ਆ ਰੈਂਕ ਲੈ ਗਏ ਸੀ ਨਾ, ਉਸੇ ਤਰੀਕੇ ਨਾਲ ਚਾਪਲੂਸੀਆਂ ਕਰ ਕਰਕੇ ਰੈਂਕ ਮਿਲੇ ਆ। ਤੇ ਉਹਨਾਂ ਬੰਦਿਆਂ ਤੋਂ ਅਸੀਂ ਭਲਾ ਕਿੱਥੋਂ ਭਾਲਦੇ ਆ? ਉਹ ਬੰਦੇ ਅੱਜ ਵੀ ਥਾਣਿਆਂ ਦੇ ਵਿੱਚ ਸੀਆਈ, ਮੈਂ ਕਿ ਜਿਹੜੇ ਸੀਆਈਏ ਦੇ ਇੰਚਾਰਜ ਲੱਗੇ ਵੇ ਆ ਜ਼ਿਆਦਾਤਰ ਬੰਦੇ, ਕਿਉਂਕਿ ਜਿਹੜੇ ਉਹ ਸਾਰੇ ਬੰਦੇ ਨੇ ਉਹ ਖੁਸ਼ਾਮਦੀ ਲੋਕ ਨੇ, ਪੁਰਾਣੇ ਜਿਹੜੇ ਅਫਸਰ ਲੱਗੇ ਹੋਏ ਨੇ। ਸੀਐਮ ਸਾਹਿਬ, ਸਭ ਤੋਂ ਪਹਿਲਾਂ ਤਾਂ ਉਹਨਾਂ ਤੇ ਕਾਰਵਾਈ ਕਰੋ, ਉਹਨਾਂ ਨੂੰ ਟਰੇਸ ਕਰੋ। ਤੇ ਅਜੇ ਵੀ ਉਹਨਾਂ ਕੇਸਾਂ ਦੇ ਵਿੱਚ ਜਿਹੜੇ ਨਵੇਂ ਕੇਸ ਵੀ ਫੜੇ ਜਾ ਰਹੇ ਆ ਜਾਂ ਪਹਿਲਾਂ ਫੜੇ ਨੇ, ਉਹਨਾਂ ਕੇਸਾਂ ਦੇ ਵਿੱਚ ਕਾਂਸਟੇਬਲ ਜਾਂ ਹੈੱਡ ਕਾਂਸਟੇਬਲ ਰੈਂਕ ਦੇ ਬੰਦੇ ਆ ਜਿਹੜੇ ਉਹ ਮੇਨ ਉਹਨਾਂ ਨੂੰ ਫੜਨ ਵਾਲੇ ਬੰਦੇ ਨੇ। ਉਹਨਾਂ ਮੈਂ ਕਿਹਾ ਵੈਸੇ ਇੰਸਪੈਕਟਰ ਰੈਂਕ ਦੇ ਆ, ਪਰ ਉਹਨਾਂ ਦੀ ਅਸਲ ਰੈਂਕ ਹੈੱਡ ਕਾਂਸਟੇਬਲ ਦੇ ਸਾਰੇ ਨਸ਼ੇ ਦੇ ਤਸਕਰ ਇਸੇ ਕਰਕੇ ਬਰੀ ਹੋ ਰਹੇ ਨੇ ਪਿਛਲੇ ਸਮੇਂ ਦੇ ਵਿੱਚ। ਬਾਕੀ ਆਊਟ ਆਫ ਟਰਨ ਜਾ ਕੇ ਜਿਹੜੀਆਂ ਤਰੱਕੀਆਂ ਕੀਤੀਆਂ ਜਾਂਦੀਆਂ ਨੇ, ਉਹਨਾਂ ਚੀਜ਼ਾਂ ਦੇ ਕੰਨੀ ਵੀ ਕੀ ਆ ਧਿਆਨ ਦੇਣਾ ਪਊਗਾ। ਹੁਣ ਜਿਹੜੇ ਬੰਦੇ ਅਸਲ ਤਰੱਕੀ ਦੇ ਹੱਕਦਾਰ ਸੀ ਯਾਰ, ਉਹ ਕੋਰਟਾਂ 'ਚ ਵੀ ਧੱਕੇ ਖਾਂਦੇ ਫਿਰਦੇ ਆ ਰਾਮ ਸਿੰਘ ਵਰਗੇ। ਤੇ ਜਿਹੜੇ ਬੰਦੇ ਕੀ ਆ ਕੋਈ ਡਿਜ਼ਰਵ ਨਹੀਂ ਕਰਦੇ ਸੀ, ਸਿਰਫ ਤੇ ਸਿਰਫ ਉਹ ਆਪਣੇ ਇਹ ਜਿਹੜੇ ਆਕਾ ਨੇ ਸਿਆਸੀ ਲੋਕ ਆ ਜਾਂ ਪੁਲਿਸ ਦੇ ਵੱਡੇ ਅਫਸਰ ਲੋਕ ਨੇ ਜਿਹੜੇ ਉਹਨਾਂ ਤੋਂ ਇੱਕ ਕਰਮ ਕਰਾਉਂਦੇ ਆ ਪਿੱਛੇ ਨੇ, ਉਹਨਾਂ ਬੰਦਿਆਂ ਦੀਆਂ ਚਾਪਲੂਸੀਆਂ ਕਰ ਕਰਕੇ ਕੀ ਆ ਰੈਂਕ ਲਈ ਬੈਠੇ ਆ। ਤੇ ਤੀਜਾ ਐ ਜਿਹੜੀ ਗੱਲ ਹੈਗੀ ਆ, ਜਿਹੜੀ ਪੈਂਡਿੰਗ ਕੇਸ ਨੇ, ਹੁਣ ਸਾਡੇ ਵਰਗੇ ਮਾਤੜ ਜਿਹੜੇ ਕੀ ਆਮ ਪਿੰਡਾਂ ਦੇ ਲੋਕ ਹੁੰਦੇ ਜਿਹੜੇ ਕੇਸਾਂ 'ਚ ਫਸੇ ਆ, ਉਹਨਾਂ ਕੇਸਾਂ ਦੇ ਵਿੱਚ ਹੁਣ ਨਤੀਜਾ ਕੀ ਕਰ ਰਹੀ ਆ ਪੁਲਿਸ? ਜਾਂ ਚਾਰਜ ਸ਼ੀਟ ਚਲਾਨ ਜਿਹੜਾ ਹੁੰਦਾ ਉਹ 90 ਦਿਨਾਂ ਜਾਂ 180 ਦਿਨ ਹੁੰਦੇ ਅਲੱਗ-ਅਲੱਗ ਧਾਰਾਵਾਂ ਦੇ ਮੁਤਾਬਕ, ਉਹ ਟਾਈਮ ਦੇ ਵਿੱਚ ਚਲਾਨ ਤੇ ਚਾਰਜ ਸ਼ੀਟਾਂ ਪੇਸ਼ ਹੀ ਨਹੀਂ ਕੀਤੀਆਂ ਜਾਂਦੀਆਂ। ਅਸਲ ਹੱਕ ਇਹ ਹੁੰਦਾ ਵੀ ਉਹਨਾਂ ਟਾਈਮ ਦੇ ਵਿੱਚ ਕੀ ਆ ਪੇਸ਼ ਕੀਤੀਆਂ ਜਾਣ। ਨਹੀਂ ਜੇ ਬੰਦੇ ਕੀ ਆ ਗਲਤ ਕੋਈ ਪਰਚਾ ਹੋ ਜਾਣਾ ਤਾਂ ਕੈਂਸਲੇਸ਼ਨ ਰਿਪੋਰਟ ਭਰਨੀ ਹੁੰਦੀ ਹੈ, ਕੈਂਸਲੇਸ਼ਨ ਰਿਪੋਰਟ ਭਰਨੀ ਜ਼ਰੂਰੀ ਆ, ਉਹ ਵੀ ਨਹੀਂ ਕੀਤੀ ਜਾਂਦੀ। ਤੇ ਤੀਜਾ ਜਿਹੜਾ ਹੈਗਾ ਉਹ ਅਨਟਰੇਸ ਕਰ ਸਕਦੇ ਆ ਕੇਸ ਨੂੰ। ਇਹਨਾਂ ਤਿੰਨਾਂ ਦੇ ਵਿੱਚੋਂ ਜਿਹੜੇ ਕੀ ਆ ਜਿਵੇਂ ਸੂਤ ਆਉਂਦਾ ਪੁਲਿਸ ਪ੍ਰਸ਼ਾਸਨ ਉਵੇਂ ਕਰਦਾ, ਉਹਨਾਂ ਦੀ ਚੈਕਿੰਗ ਕੋਈ ਨਹੀਂ, ਨਾ ਉਹਨਾਂ ਦੀ ਕੋਈ ਪੁੱਛਗਿੱਛ ਹੈਗੀ ਆ। ਤੇ ਜਿਹੜਾ ਕੋਈ ਸਿਆਸੀ ਦਬਾਅ ਬਣ ਜਾਂਦਾ ਜਿਹੜੇ ਕੇਸ ਦੇ ਵਿੱਚ, ਉਹ ਕੇਸ ਉਵੇਂ ਜੇਕਰ ਪੈਂਡਿੰਗ ਬੋਲੀ ਜਾਂਦੇ ਆ, ਨਾ ਉਹਨਾਂ 'ਚ ਚਲਾਨ ਪੇਸ਼ ਹੋਇਆ ਵਿਦਇਨ ਟਾਈਮ ਤੇ ਨਾ ਉਹਨਾਂ ਨੂੰ ਕੀ ਆ ਅਜੇ ਤੱਕ ਬੰਦੇ ਕੈਂਸਲੇਸ਼ਨ ਰਿਪੋਰਟਾਂ ਭਰੀਆਂ ਗਈਆਂ। ਤੇ ਸਿਆਸੀ ਲੋਕ ਨਾਲੇ ਤਾਂ ਪੁਲਿਸ ਵਾਲਿਆਂ ਨੂੰ ਆਪਦੇ ਛੱਤਰ ਥੱਲੇ ਰੱਖਦੇ ਆ ਤੇ ਨਾਲੇ ਜਿਹੜੇ ਆਮ ਜਿਹੜੇ ਉਹਨਾਂ ਕੇਸਾਂ 'ਚ ਗਲਤ ਬੰਦੇ ਉਲਝੇ ਹੋਏ ਹੁੰਦੇ ਆ, ਉਹ ਬੰਦੇ ਵੀ ਫਿਰ ਉਹਨਾਂ ਸਿਆਸੀ ਲੋਕਾਂ ਦੇ ਚਾਪਲੂਸ ਬਣ ਕੇ ਮਗਰ ਤੁਰੇ ਫਿਰਦੇ ਆ ਤੇ ਵੋਟਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਵਰਤਿਆ ਜਾਂਦਾ। ਇਸੇ ਕਰਕੇ ਇਹਨਾਂ ਚੀਜ਼ਾਂ ਦੇ ਉੱਤੇ ਵੀ ਤੁਹਾਨੂੰ ਸਪੈਸ਼ਲ ਧਿਆਨ ਦੇਣਾ ਪਊ। ਤੇ ਸੱਤਾਧਾਰੀ ਜਿਹੜੇ ਕੀ ਆ ਅੱਜ ਵੀ ਮੈਂ ਕਹਿੰਦਾ ਕਿਤੇ ਨਾ ਕਿਤੇ ਆ ਪਿੱਛੇ ਜੇ ਸੰਧਵਾਂ ਦਾ ਭਰਾ ਦੇਖਿਆ ਸੀ ਕਿ ਪੁਲਿਸ ASI ਨੂੰ ਕਿਸ ਤਰੀਕੇ ਨਾਲ ਗੰਦੀ ਸ਼ਬਦਾਵਲੀ ਮਾਵਾਂ ਭੈਣਾਂ ਦੀਆਂ ਗਾਲਾਂ ਦੇ ਰਿਹਾ ਸੀ, ਉਹੋ ਜਿਹੇ ਸੱਤਾਧਾਰੀਆਂ ਦੇ ਉੱਤੇ ਲਗਾਮ ਕੱਸਣੀ ਪਊ। ਤੇ ਲਗਾਮ ਕੱਸਣ ਵਾਸਤੇ ਸਾਨੂੰ ਕਰਨਾ ਕੀ ਆ, ਜਿਹੜੇ ਮੈਂ ਕਿ ਪੁਲਿਸਿੰਗ ਹੈਗੀ ਆ ਇਹ ਸਾਰੀ ਸਟੇਟ ਸਬਜੈਕਟ ਆ, ਸਟੇਟ ਦੇ ਅੰਡਰ ਆਉਂਦੀ ਆ। ਤੇ ਇਸੇ ਕਰਕੇ ਸਟੇਟ ਜਿਹੜਾ ਇਹ ਸਰਕਾਰ ਆ, ਆਪਣੀ ਸੂਬਾ ਸਰਕਾਰ ਆ, ਉਹ ਬੜੇ ਵੱਡੇ ਫੈਸਲੇ Bhagwant Maan ਸਰਕਾਰ ਨੂੰ ਲੈਣੇ ਪੈਣਗੇ। ਇੱਕ ਹੋਰ ਦੱਸ ਦੇਣਾ ਕਿ ਛੋਟੇ ਨੈਕਸਸ ਦੇ ਵਿੱਚ ਦੇਖਿਆ ਜਾਵੇ, ਜਿਵੇਂ ਗਰਾਊਂਡ ਤੇ ਨੈਕਸਸ ਦੇ ਵਿੱਚ ਸਭ ਤੋਂ ਜਿਹੜਾ ਕਰੀਬੀ ਸੰਬੰਧ ਆ ਨਾ, ਉਹ ਜ਼ਿਆਦਾਤਰ ਹੋਮਗਾਰਡ ਵਾਲਿਆਂ ਦਾ ਮੈਂ ਕਿ ਅਟੈਚ ਨੇ। ਤੇ ਜ਼ਿਆਦਾਤਰ ਹੋਮਗਾਰਡ ਦੀ ਜਿਹੜੀ ਪੁਰਾਣੀ ਨਫਰੀ ਭਰਤੀ ਆ, ਜੇ ਇੱਕ ਦੋ ਰੇਡ ਪੈਂਦੀ ਆ, ਉਹ ਪਹਿਲਾਂ ਹੀ ਫੋਨ ਕਰਕੇ ਇਨਫੋਰਮ ਕਰ ਦਿੰਦੇ ਆ ਅੱਗੇ। ਤੇ ਬਦਕਿਸਮਤੀ ਦੀ ਗੱਲ ਇਹ ਹੈ ਕਿ ਹੋਮ ਗਾਰਡ ਵਾਲਿਆਂ ਦਾ ਤਬਾਦਲਾ ਐਸਐਸਪੀ ਛੱਡੋ, ਸੀਐਮ ਵੀ ਨਹੀਂ ਕਰ ਸਕਦਾ। ਉਹਦੇ ਵਾਸਤੇ ਕੁਝ ਨਾ ਕੁਝ ਕੀ ਆ ਸੋਚਣਾ ਪਊਗਾ। ਉਹ ਹੋਮ ਗਾਰਡ ਵਾਲਿਆਂ ਦੇ ਤਬਾਦਲੇ ਕਰਨੇ ਜ਼ਰੂਰੀ ਆ। ਮੈਂ ਕਹਿਣਾ 10,000 ਬੰਦੇ ਬਦਲੇ ਗਏ ਆ, ਠੀਕ ਹੈ, 10,000 ਦੀ ਥਾਂ ਤੇ 500 ਬੰਦਾ ਬਦਲ ਦਿੰਦੇ, ਪਰ ਜਿਹੜੇ ਲੋਕ ਸ਼ੱਕੀ ਨੇ ਉਹ ਬੰਦੇ ਬਦਲ ਕੇ ਉਹਨਾਂ ਨੂੰ ਖੁੱਡੇ ਲਾਈਨ ਲਾਉਣਾ ਬਣਦਾ ਸੀ। ਜਿਹੜਾ ਲਾਹੌਰ ਫੁੱਦੂ ਉਹੀ ਪਿਸ਼ੌਰ ਫੁੱਦੂ। ਮੈਂ ਕਹਿਣਾ ਜਿਹਨੇ ਇੱਥੇ ਨਸ਼ਾ ਨਹੀਂ ਬੰਦ ਕੀਤਾ, ਹੋਰ ਕਿਤੇ ਪੁਆਇੰਟ ਕਰਤਾ, ਉੱਥੇ ਵੀ ਨਹੀਂ ਬੰਦ ਕਰਦਾ, ਉੱਥੇ ਵੀ ਉਹਨੇ ਨੈਕਸਸ ਕੀ ਆ ਦੁਬਾਰੇ ਬਣਾ ਲੈਣਾ। ਇਸੇ ਕਰਕੇ bhagwant Maan ਸਰਕਾਰ ਅੱਗੇ ਬੇਨਤੀ ਕਰਦੇ ਆ ਕਿ ਜੇ ਨਸ਼ੇ ਦੇ ਉੱਤੇ ਸੁਹਿਰਦਤਾ ਨਾਲ ਕੰਮ ਕਰਨਾ ਤਾਂ 2006 ਦੇ ਵਿੱਚ ਇੱਕ ਕੋਰਟ ਦੇ ਵਿੱਚੋਂ ਕੀ ਆ ਬਕਾਇਦਾ ਆਰਡਰ ਹੋਇਆ ਹੋਇਆਗਾ, ਉਸ ਆਰਡਰ ਨੂੰ ਸਿਰਫ ਕੀ ਆ ਇੰਪਲੀਮੈਂਟ ਕਰਨਾ। ਪ੍ਰਕਾਸ਼ ਸਿੰਘ ਜਿਹੜਾ ਕਿ ਯੂਪੀ ਦਾ ਡੀਜੀਪੀ ਮਾ ਕੇ ਰੈਂਕ ਦਾ ਬੰਦਾ ਸੀ, 1996 ਚ ਇੱਕ ਕੀ ਆ ਪੀਆਈਐਲ ਪਾਉਂਦਾ, ਜਿਹਦੇ ਵਿੱਚੋਂ ਪੁਲਿਸ ਰਿਫਾਰਮ ਦੀ ਗੱਲ ਕਰਦਾ, ਤੇ ਪੁਲਿਸ ਰਿਫਾਰਮ ਆ ਕੇ 2006 ਦੇ ਵਿੱਚ ਸੁਪਰੀਮ ਕੋਰਟ ਵੱਲੋਂ ਆਰਡਰ ਹੋ ਜਾਂਦਾ ਕਿ ਉਹ ਕੀ ਆ ਲਾਗੂ ਕੀਤੇ ਜਾਣ, ਤੇ ਸਾਰੀਆਂ ਸਟੇਟ ਸਰਕਾਰਾਂ ਅਜੇ ਤੱਕ ਉਹਨੂੰ ਲਾਗੂ ਨਹੀਂ ਕਰ ਸਕੀਆਂ। ਕਿਉਂ ਨਹੀਂ ਕਰ ਸਕੀਆਂ? ਕਿਉਂਕਿ ਕਿਤੇ ਨਾ ਕਿਤੇ ਸਟੇਟ ਸਰਕਾਰਾਂ ਦੇ ਜਿਹੜੇ ਕੀ ਆ ਅਸਲ ਪਿਓ ਨੇ, ਚੋਰ ਦੀ ਮਾਂ ਦੇ ਸਿਆਸੀ ਲੋਕ ਨੇ, ਇਹਨਾਂ ਨੂੰ ਨਸ਼ਾ ਜਿਹੜਾ ਹੈਗਾ ਨਾ ਸੱਤਾ ਦਾ। ਮੈਂ ਕਹਿਣਾ ਵੀ ਪੁਲਿਸ ਵਾਲਿਆਂ ਤੋਂ ਕੰਮ ਕਿਵੇਂ ਲਿਆ ਜਾਂਦਾ, ਗੱਲ ਸਮਝਣ ਵਾਲੀ ਆ, ਮਾੜੀ ਜਿਹੀ ਗੌਰ ਕਰਿਓ। ਜਿਵੇਂ 1857 ਦੇ ਵਿੱਚ ਨਾ ਵਿਦਰੋਹ ਹੋਇਆ ਸੀ, ਉਸ ਵਿਦਰੋਹ ਨੂੰ ਦਬਾਉਣ ਵਾਸਤੇ ਉਦੋਂ ਫਿਰ ਪੁਲਿਸਿੰਗ ਕੀ ਆ, ਜਦੋਂ ਰਾਜ ਜਿਹੜਾ ਸੀਗਾ ਬ੍ਰਿਟਿਸ਼ ਰਾਜ ਦੇ ਅੰਡਰ ਆਇਆ ਕੰਪਨੀ ਰਾਜ ਤੋਂ, ਤਾਂ ਫਿਰ 1861 ਚ ਲਿਆ ਕੇ ਆਈਪੀਸੀ ਦੀਆਂ ਧਾਰਾਵਾਂ ਬਣਾ ਲਈਆਂ ਉਹਨਾਂ ਨੇ। ਜਿਹੜੀ ਮੈਂ ਕਿ ਲੋਕ ਖੜੇ ਕੀਤੇ ਸੀ, ਸਾਡੇ ਹੀ ਲੋਕ ਸੀ, ਉਹਨਾਂ ਲੋਕਾਂ ਨੂੰ ਸਿਰਫ ਉਹਨਾਂ ਨੇ ਸ਼ਿਕਾਰੀ ਕੁੱਤਿਆਂ ਵਾਂਗੂ ਤਿਆਰ ਕੀਤਾ ਗਿਆ ਸੀ। ਜਿਵੇਂ ਸ਼ਿਕਾਰੀ ਕੁੱਤੇ ਸ਼ਿਕਾਰ ਕਰਨ ਵਾਸਤੇ ਜੰਗਲ 'ਚ ਲੈ ਕੇ ਜਾਏ ਜਾਂਦੇ ਆ ਨਾ, ਉਦੋਂ ਇੰਡੀਆ ਦੇ ਵਿੱਚ ਸ਼ਿਕਾਰ ਖੇਡਿਆ ਜਾਂਦਾ ਸੀਗਾ ਜਿਹੜੇ ਵਿਦਰੋਹੀ ਹੁੰਦੇ ਸੀ। ਯਾਰ ਉਹੀ ਕੰਮ ਅੱਜ ਚੱਲ ਰਿਹਾ। ਜਿਹੜੇ ਬੰਦੇ ਸੜਕਾਂ ਤੇ ਧਰਨੇ ਲਾਉਂਦੇ ਆ, ਵਿਦਰੋਹ ਕਰਦੇ ਆ, ਉਹ ਤਪੇ ਹੋਏ ਨੇ, ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਰਹੇ ਨੇ, ਜੇ ਵਿਦਰੋਹ ਕਰਦੇ ਨੇ ਤਾਂ ਉਹਨੂੰ ਉਹੀ ਅੰਗਰੇਜ਼ਾਂ ਵਾਲੇ ਤਰੀਕੇ ਦੇ ਨਾਲ ਇਸੇ ਕੀ ਆ ਪੁਲਿਸ ਪ੍ਰਸ਼ਾਸਨ ਤੋਂ ਭੁੱਖੇ ਕੁੱਤਿਆਂ ਵਾਂਗੂ ਉਹਨਾਂ ਦੇ ਛੱਡ ਦਿੱਤੇ ਜਾਂਦੇ ਆ, ਡਾਂਗਾਂ ਭਰਾਈਆਂ ਜਾਂਦੀਆਂ, ਗੋਲੀਆਂ ਚਲਾਈਆਂ ਜਾਂਦੀਆਂ। ਇਹ ਪੁਲਿਸ ਦਾ ਕੰਮ ਨਹੀਂ। ਮੈਂ ਕਹਿੰਦਾ ਮਿਲਟਰੀ ਤੇ ਪੁਲਿਸ ਦਾ ਹੀ ਫਰਕ ਹੁੰਦਾ। ਆਰਮੀ ਦਾ ਕੰਮ ਹੁੰਦਾ ਰਿਪਰੈਸ਼ਨ ਨੂੰ ਦਬਾਉਣਾ ਧੱਕੇ ਨਾਲ ਤੇ ਫੋਰਸਫੁਲੀ ਕੀ ਕਰਨਾ, ਉੱਥੇ ਕੀ ਆ ਆਰਮੀ ਦੀ ਲੋੜ ਪੈਂਦੀ ਆ। ਪਰ ਜਿੱਥੇ ਲੋਕ ਆਪਣੇ ਹੱਕੀ ਮੰਗਾਂ ਖਾਤਰ ਆਉਂਦੇ ਆ, ਉੱਥੇ ਵੀ ਪੁਲਿਸ ਨੂੰ ਕੀ ਆ ਆਰਮੀ ਦੀ ਤਰ੍ਹਾਂ ਵਰਤਿਆ ਜਾਂਦਾ। ਆਰਮੀ ਤੇ ਪੁਲਿਸ 'ਚ ਇਹੀ ਫਰਕ ਆ। ਤੇ ਸਭ ਤੋਂ ਵੱਡਾ ਜਿੱਥੇ ਝੋਲ ਆ, ਪਰ ਇੰਗਲੈਂਡ ਦੇ ਵਿੱਚ ਤਰੀਕਾਕਾਰ ਕੀ ਆ? ਸਭ ਤੋਂ ਵੱਡੀ ਗੱਲ ਉੱਥੇ ਆ ਕਿ ਪੁਲਿਸ ਦੇ ਵਿੱਚ ਜਿਹੜੀ ਭਰਤੀ ਹੁੰਦੀ ਆ, ਉਹ ਇੱਕੋ ਰੈਂਕ ਤੇ ਹੁੰਦੀ ਆ ਕਿ ਹਰ ਬੰਦਾ ਕਾਂਸਟੇਬਲ ਤੋਂ ਡੀਜੀਪੀ ਤੱਕ ਜਾਂਦਾ। ਹੁਣ ਸਾਡੇ ਰੈਂਕ ਅਲੱਗ-ਅਲੱਗ ਕਰਤੇ, ਆਈਪੀਸੀ ਵਾਲੇ ਸਿੱਧੇ ਆ ਜਾਂਦੇ ਆ, ਐਸਪੀ ਐਸਐਸਪੀ ਆ ਕੇ ਲੱਗ ਜਾਂਦੇ ਆ। ਜਿਹੜੇ ਪੀਸੀਐਸ ਵਾਲੇ ਹੁੰਦੇ ਆ, ਉਹ ਡੀਐਸਪੀ ਭਰਤੀ ਹੋ ਜਾਂਦੇ, ਸਿੱਧੇ ਡੀਐਸਪੀ ਲੱਗਦੇ ਆ। ਉਦੋਂ ਥੱਲੇ ਸਬ ਇੰਸਪੈਕਟਰ ਦੀ ਭਰਤੀ ਆ, ਉਦੋਂ ਥੱਲੇ ਆਪਣੀ ਕਾਂਸਟੇਬਲ ਦੀ ਭਰਤੀ ਆ। ਹੁਣ ਮਕਸਦ ਕੀ ਆ? ਸਭ ਤੋਂ ਪਹਿਲਾਂ ਤਾਂ ਹਰੇਕ ਬੰਦਾ ਆਪਦੇ ਆਪ ਨੂੰ ਕੀ ਆ ਉੱਚਾ ਸਮਝਦਾ। ਆਈਪੀਐਸ ਬੰਦਾ ਪੀਸੀਐਸ ਨੂੰ ਕੀ ਆ ਨਿਕੰਮਾ ਸਮਝਦਾ ਤੇ ਆਪਦੇ ਨਾਲੋਂ ਲੋਅਰ ਸਮਝਦਾ, ਤੇ ਉਹ ਕਿਤੇ ਨਾ ਕਿਤੇ ਥੋੜਾ ਜਿਹਾ ਉਹਦੇ 'ਚ ਵੀ ਹੰਕਾਰ ਤੇ ਈਗੋ ਹੁੰਦੀ ਆ। ਪੀਸੀਐਸ ਐਸਆਈ ਵਾਲੇ ਨੂੰ ਮੈਂ ਕਿ ਨੀਵਾਂ ਸਮਝਦਾ ਤੇ ਐਸਆਈ ਕਾਂਸਟੇਬਲ ਨੂੰ ਨੀਵਾਂ ਸਮਝਦਾ। ਹਰ ਬੰਦੇ ਦੀ ਭਰਤੀ ਮੈਂ ਕਹਿੰਦਾ ਇੱਕ ਰੈਂਕ ਤੇ ਹੋਣੀ ਚਾਹੀਦੀ ਆ। ਇੱਕ ਬੰਦਾ ਡਾਇਰੈਕਟ ਡੀਐਸਪੀ ਆ ਜਾਂਦਾ, ਉਹਨੂੰ ਨਹੀਂ ਸਮਝ ਹੁੰਦੀ ਗਰਾਊਂਡ ਲੈਵਲ ਦੀ ਉਹ ਨਹੀਂ। ਇਸੇ ਕਰਕੇ ਬਹੁਤ ਕੇਸ ਦੇ ਨਸ਼ੇ ਵਾਲੇ ਜਿਹੜੇ ਖਰਾਬ ਹੋਏ ਨੇ।
ਮੈਂ ਕਹਿੰਦਾ ਭਰਤੀ ਜਿਹੜੀ ਹੈਗੀ ਇੱਕ ਰੈਂਕ ਤੇ ਹੋਵੇ, ਕਾਂਸਟੇਬਲ ਤੋਂ ਬੰਦਾ ਡੀਜੀਪੀ ਤੱਕ ਜਾਂਦਾ ਹੋਵੇ, ਉਹਨਾਂ ਨੂੰ ਸਾਰੇ ਤਰੀਕਾਕਾਰ ਸਭ ਸਿਸਟਮ ਸਮਝ ਆ ਜਾਂਦਾ। ਤੇ ਇੰਗਲੈਂਡ ਦੇ ਵਿੱਚ ਜਿਹੜੀ ਭਰਤੀ ਆ, ਡਾਇਰੈਕਟ ਕੋਈ ਭਰਤੀ ਨਹੀਂ, ਉੱਥੇ ਹਰ ਬੰਦਾ ਕਾਂਸਟੇਬਲ ਭਰਤੀ ਹੁੰਦਾ। ਤੇ ਹਰ ਬੰਦਾ ਜਿਹੜਾ ਹੁਣ ਆਈਪੀਐਸ ਦਾ ਦਿਮਾਗ ਖਰਾਬ ਹੋਇਆ ਹੋਇਆ ਨਾ ਜਾਂ ਪੀਸੀਐਸ ਵਾਲਿਆਂ ਦਾ, ਉਹ ਦਿਮਾਗ ਖਰਾਬ ਨਹੀਂ ਫਿਰ ਰਹਿੰਦਾ, ਉਹ ਦਿਮਾਗ ਕੀ ਆ ਸੈੱਟ ਰਹਿੰਦੇ ਆ, ਕਿਉਂਕਿ ਉਹ ਬੰਦਾ ਵੀ ਸਿੱਧਾ ਥੱਲੋਂ ਆਇਆ ਹੁੰਦਾ ਤੇ ਹਰ ਬੰਦੇ ਦੀਆਂ ਮਜਬੂਰੀਆਂ ਦਾ ਉਹਨੂੰ ਪਤਾ ਹੁੰਦਾ, ਕਾਂਸਟੇਬਲ ਕਿੰਨਾ ਮਜਬੂਰੀਆਂ ਵਿੱਚ ਦੀ ਲੰਘ ਕੇ ਕੀ ਆ ਕਾਂਸਟੇਬਲ ਕੇ ਆਪਦੀ ਡਿਊਟੀ ਨਿਭਾ ਰਹੇ ਆ। ਅਸੀਂ ਸਾਰੇ ਬਿਹਤਰ ਜਾਣਦੇ ਆ ਕਿ ਪੁਲਿਸ ਅੱਜ ਰਿਊਡ ਬਿਹੇਵ ਕਰਦੀ ਆ, ਪੁੱਠਾ ਬੋਲਦੀ ਆ, ਪਰ ਜਿਹੜੇ ਹਾਲਾਤ ਉਹ ਹੰਢਾਉਂਦੀ ਆ, ਉਹ ਹਾਲਾਤਾਂ ਤੇ ਵੀ ਥੋੜੀ ਗੌਰ ਕਰਨੀ ਬਣਦੀ ਆ। ਜਿਸ ਤਰੀਕੇ ਨਾਲ ਉਹਨਾਂ ਨੂੰ ਕੀ ਆ, ਮੈਂ ਕਹਿਣਾ ਮਾੜੇ ਹਾਲਾਤਾਂ ਦੇ ਵਿੱਚ, ਹੁਣ ਤਾਂ ਫਿਰ ਵੀ ਪੁਲਿਸ ਸਟੇਸ਼ਨ ਚੰਗੇ ਬਣ ਗਏ, ਕਿਹੋ ਜਿਹੇ ਹਾਲਾਤਾਂ ਦੇ ਵਿੱਚ ਪਿਸ਼ਾਬ ਕਰਨ ਨੂੰ ਕੋਈ ਥਾਂ ਉਹਨਾਂ ਦੇ ਨਹੀਂ। ਤੇ ਤੇਲ ਕਿੰਨਾ ਦਿੱਤਾ ਜਾਂਦਾ? 150 ਲੀਟਰ ਦੇ ਕਰੀਬ ਤੇਲ ਮਿਲਦਾ ਇੱਕ ਥਾਣੇ ਨੂੰ ਇੱਕ ਮਹੀਨੇ ਦੇ ਵਾਸਤੇ। ਤੇ ਉਸ ਤੋਂ ਬਾਅਦ ਜੇ ਕੋਈ ਅਪਰਾਧੀ ਫੜਿਆ ਵੀ ਜਾਂਦਾ, ਉਹਨੂੰ ਤਰੀਕਾਂ ਤੇ ਲੈ ਕੇ ਜਾਣਾ, ਉਹ ਵੀ ਕੀ ਆਪਦੀ ਜੇਬ ਚੋਂ ਪੈਸੇ ਖਰਚ ਹੁੰਦੇ ਆ, ਕੇਸ ਦੇ ਉੱਤੇ ਪੈਸੇ ਆਪਦੀ ਜੇਬ ਚੋਂ ਖਰਚ ਹੁੰਦੇ ਆ। ਤੇ ਉਸ ਤੋਂ ਮੈਂ ਕਹਿਣਾ ਕੋਈ ਲਾਸ਼ ਤੇ ਆ ਜਾਂਦੀ ਆ, ਜਿਹੜੀ ਲਾਸ਼ ਤੇ ਆਉਂਦੀ ਆ, ਉਹ ਲਾਸ਼ ਨੂੰ ਕੀ ਆ, ਜੇ ਅਣਪਛਾਤੀ ਲਾਸ਼ ਆ ਤਾਂ ਉਹਦਾ ਸੰਸਕਾਰ ਤੱਕ ਜਿਹੜਾ ਖਰਚਾ ਉਹ ਇੱਕ ਪੁਲਿਸ ਜਿਹੜਾ ਕਾਂਸਟੇਬਲ ਆ ਉਹ ਆਪਦੀ ਜੇਬ ਚੋਂ ਦਿੰਦਾ। ਉਹ ਫਿਰ ਜੇਬ ਚੋਂ ਨਹੀਂ ਦਿੰਦਾ, ਉਹ ਕਿਸੇ ਨਾ ਕਿਸੇ ਫਿਰ ਜਿਹੜਾ ਮੈਂ ਕਿ ਅਸਰ ਰਸੂਖ ਵਾਲਾ ਬੰਦਾ ਹੁੰਦਾ ਉਹਦੇ ਕੀ ਆ ਥੱਲੇ ਲੱਗਦਾ, ਉਹ ਤੋਂ 2 ਰੁਪਈਏ ਕੀ ਆ ਲੈਂਦਾ ਵੀ ਆ, ਤੇ ਫਿਰ ਉਸੇ 2 ਰੁਪਇਆਂ ਦੇ ਬਦਲੇ ਦੇ ਵਿੱਚ ਉਹ ਬੰਦੇ ਨੂੰ ਉਹਦੀ ਗੁਲਾਮੀ ਕਰਨੀ ਪੈਂਦੀ ਆ, ਉਹਦੇ ਆਖੇ ਲੱਗਣਾ ਪੈਂਦਾ। ਉਹੀ ਘੜੰਮ ਚੌਧਰੀ ਫਿਰ ਉਹਨਾਂ ਲੋਕਾਂ ਨੂੰ ਵਰਤਦੇ ਆ ਤੇ ਗਲਤ ਮੁਕੱਦਮੇ ਵੀ ਦਰਜ ਕਰਾਏ ਜਾਂਦੇ ਆ। ਉਹ ਸਾਰੇ ਕੰਮ ਵਾਸਤੇ ਮੈਂ ਕਹਿਣਾ ਸੀਐਮ ਸਾਹਿਬ ਸਭ ਤੋਂ ਪਹਿਲਾਂ ਥਾਣਿਆਂ ਦੇ ਹਾਲਾਤ, ਥਾਣਿਆਂ ਦੀਆਂ ਜਿਹੜੀਆਂ ਜ਼ਰੂਰਤਾਂ ਨੇ ਉਹ ਪੂਰੀਆਂ ਕੀਤੀਆਂ ਜਾਣ, ਉਦੋਂ ਬਾਅਦ ਜਿਹੜਾ ਬੰਦਾ ਗਲਤੀ ਕਰਦਾ ਉਹਨੂੰ ਸਜ਼ਾ ਦੇਣੀ ਬਣਦੀ ਆ। ਅੱਜ ਵੀ ਜਿਹੜਾ ਬੰਦਾ ਚੰਗੇ ਰੈਂਕ ਤੇ ਹੋ ਕੇ ਗਲਤੀਆਂ ਕਰਦਾ, ਮੈਂ ਕਹਿਣਾ ਸਜ਼ਾ ਉਹਨੂੰ ਵੀ ਦੇਣੀ ਬਣਦੀ ਆ, ਪਰ ਥਾਣਿਆਂ ਦੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਜ਼ਰੂਰ ਬਣਦੀਆਂ ਨੇ। ਅੱਜ ਨਿੱਕੀਆਂ ਨਿੱਕੀਆਂ ਜ਼ਰੂਰਤਾਂ ਪਿੱਛੇ ਬੰਦਾ ਇੱਕ ਵਾਰੀ ਜਦੋਂ ਕੀ ਆਪਦੀ ਆਤਮਾ ਨੂੰ ਦਾਗੀ ਕਰ ਬਹਿੰਦਾ, ਫਿਰ ਉਹ ਦਾਗ ਜਿਹੜੇ ਹੈਗੇ ਆ ਉਹ ਵੱਡੇ ਹੁੰਦੇ ਤੁਰੇ ਜਾਂਦੇ ਆ, ਫਿਰ ਤੰਦ ਮੈਲ ਵਾਂਗੂ ਉਹੀ ਕੀ ਆ ਪੱਕ ਜਾਂਦੇ ਆ ਜਿਹੜੇ ਦਾਗ ਨੇ, ਤੇ ਉਹ ਫਿਰ ਕਰਪਟ ਅਫਸਰ ਦੇ ਰੂਪ 'ਚ ਤਾਹਾਂ ਤਾਹਾਂ ਜਾਂਦੇ ਜਾਂਦੇ ਸਾਰੇ ਸਮਾਜ ਨੂੰ ਉਹਦਾ ਦੁੱਖ ਭੋਗਣਾ ਪੈਂਦਾ। ਇਸ ਕਰਕੇ ਸੀਐਮ ਸਾਹਿਬ ਨੂੰ ਬੇਨਤੀ ਇਹੀ ਕਰਦੇ ਆ ਕਿ ਜਿਹੜੀਆਂ 2006 ਦੇ ਵਿੱਚ ਸੁਪਰੀਮ ਕੋਰਟ ਵੱਲੋਂ ਲਾਗੂ ਕੀਤੀਆਂ ਗਈਆਂ, ਉਹ 'ਚ ਸਾਰਾ ਦੱਸਿਆ ਗਿਆ ਕਿ ਸਟੇਟ ਦਾ ਪੁਲਿਸ ਤੇ ਕੰਟਰੋਲ ਕਿਵੇਂ ਕੀ ਹੈ ਕੰਟਰੋਲ ਦੇ ਵਿੱਚ ਰੱਖਣਾ। ਉਸ ਤੋਂ ਬਿਨਾਂ ਜਿਹੜਾ ਇਨਵੈਸਟੀਗੇਸ਼ਨ ਤੇ ਲਾ ਐਂਡ ਆਰਡਰ the wing ਆ ਉਹ ਅਲੱਗ-ਅਲੱਗ ਹੋਣੇ ਜ਼ਰੂਰੀ ਆ, ਉਹਦੇ ਨਾਲ ਬੜੇ ਵੱਡੇ ਮਸਲੇ ਹੱਲ ਹੋਣਗੇ। ਇਨਵੈਸਟੀਗੇਸ਼ਨ ਕਰਨ ਵਾਲਾ ਹੋਰ ਹੋਵੇ, ਲਾ ਐਂਡ ਆਰਡਰ ਜਿਹੜਾ ਕੀ ਆ ਜਿਸ ਤਰੀਕੇ ਨਾਲ ਇੱਕੋ ਬੰਦੇ ਨੂੰ ਸਾਰੇ ਇਖਤਿਆਰ ਦਿੱਤੇ ਜਾਂਦੇ ਆ, ਪਰ ਉਹਦੇ ਕੀ ਆ ਮੈਂ ਕਹਿਣਾ ਐਵੀਡੈਂਸ ਹੋਰ ਕਲੈਕਟ ਕਰਦਾ ਹੋਵੇ, ਉਹ ਕੇਸ ਨੂੰ ਗਾਹਾਂ ਪੇਸ਼ ਹੋਰ ਨੇ ਕਰਨਾ ਹੋਵੇ, ਅਲੱਗ-ਅਲੱਗ ਵਿੰਗ ਬਣੇ ਹੋਏ ਹੋਣ, ਉਹਦੇ ਨਾਲ ਬੜੇ ਹੱਦ ਤੱਕ ਮਸਲੇ ਹੱਲ ਹੋ ਸਕਦੇ ਆ। ਤੇ ਸਭ ਤੋਂ ਅਹਿਮ ਚੀਜ਼ ਜਿਹੜੀ ਹੈਗੀ ਆ ਵੀ ਇੱਕ ਅਹੁਦੇ ਤੇ ਬੰਦੇ ਨੂੰ ਘੱਟ ਤੋਂ ਘੱਟ 2 ਸਾਲ ਇੱਕ ਜਗ੍ਹਾ ਤੇ ਅਪਾਇੰਟਮੈਂਟ ਹੋਣੀ ਜ਼ਰੂਰੀ ਆ। ਮੰਨ ਲਓ ਕਿਸੇ ਥਾਣੇ 'ਚ ਕੋਈ ਸਬ ਇੰਸਪੈਕਟਰ ਲੱਗ ਜਾਂਦਾ, ਕੋਈ ਡੀਐਸਪੀ ਲੱਗ ਜਾਂਦਾ, ਤੇ ਪੋਲੀਟੀਕਲ ਬੰਦਾ ਉਹਨੂੰ ਦਬਕੇ ਮਾਰਦਾ, ਸਿਆਸੀ ਬੰਦਾ ਬਦਲੀ ਨਹੀਂ ਕਰਾ ਸਕਦਾ। 2006 ਦਾ ਜਿਹੜਾ ਆਰਡਰ ਆਇਆ ਸੁਪਰੀਮ ਕੋਰਟ ਦਾ, ਪਰ ਬਦਲੀਆਂ ਹੋ ਰਹੀਆਂ ਨੇ, ਉੱਥੇ ਤੱਥ ਹੋਰ ਪੇਸ਼ ਕੀਤੇ ਜਾਂਦੇ ਆ ਸੈਂਟਰ ਦੇ ਵਿੱਚ ਜਾ ਕੇ, ਤੇ ਉਹ ਬਦਲੀ ਕਰਾ ਨਹੀਂ ਸਕਦਾ। ਹੁਣ ਇੱਕ ਸਬ ਇੰਸਪੈਕਟਰ ਇਮਾਨਦਾਰੀ ਨਾਲ ਨੌਕਰੀ ਫੇਰ ਹੀ ਟਿਕ ਕੇ ਕਰ ਸਕਦਾ ਜੇ ਉਹਨੂੰ ਪਤਾ ਹੋਵੇ ਕਿ ਮੈਨੂੰ ਕੋਈ ਬਦਲ ਨਹੀਂ ਸਕਦਾ। ਫਿਰ ਉਹ ਤੁਸੀਂ ਪਰਫਾਰਮੈਂਸ ਪੁੱਛ ਸਕਦੇ ਹੋ, ਭਾਈ ਦੱਸ ਤੇਰੀ ਪਰਫਾਰਮੈਂਸ ਕਿਉਂ ਨਹੀਂ ਆਈ। ਬੰਦੇ ਨੂੰ 2-4 ਮਹੀਨੇ ਲੱਗ ਸਕਦੇ ਆ। ਨਵੀਆਂ ਅਪਾਇੰਟਮੈਂਟਸ ਹੋਈਆਂ ਨੇ, ਮੈਂ ਕਹਿੰਦਾ ਉਹਨੂੰ 2 ਮਹੀਨੇ ਸਮਾਂ ਦੇਣਾ ਵੀ ਬਣਦਾ, ਪਰ ਨਾਲ ਨਾਲ ਉਹਨਾਂ ਨੂੰ ਬੇਸਿਕ ਜਿਹੜੀਆਂ ਜ਼ਰੂਰਤਾਂ ਨੇ ਥਾਣਿਆਂ ਦੀਆਂ, ਤੇਲ ਦੀਆਂ ਜ਼ਰੂਰਤਾਂ ਨੇ, ਸਟੇਸ਼ਨਰੀ ਦਾ ਖਰਚਾ ਗਾ, ਜਿਹੜਾ ਆਉਣ ਜਾਣ ਦਾ ਖਰਚਾ ਗਾ, ਹੋਰ ਬੜੇ ਖਰਚੇ ਨੇ।
ਉਹ ਸਾਰੇ ਖਰਚੇ ਵਾਸਤੇ ਉਹਨਾਂ ਨੂੰ ਫੰਡ ਵਗੈਰਾ ਮੁਹੱਈਆ ਕਰਨੇ ਬਣਦੇ ਆ। ਪੁਲਿਸ ਨੂੰ ਪੁਲਿਸ ਦਾ ਕੰਮ ਕਰਨ ਦਿਓ, ਲੋਕਾਂ ਨਾਲ ਭਾਈਚਾਰਾ ਕਾਇਮ ਕਰਨ ਦਿਓ। ਅੱਜ ਸਭ ਤੋਂ ਵੱਧ ਲੋਕ ਡਰਦੇ ਕਿਹਦੇ ਤੋਂ ਆ? ਪੁਲਿਸ ਤੋਂ, ਜਿਹੜੀ ਕੀ ਆ ਮਹਿਕਮਾ ਤੁਹਾਡੀ ਹਿਫਾਜ਼ਤ ਵਾਸਤੇ ਬਣਿਆ, ਸਭ ਤੋਂ ਵੱਧ ਡਰ ਹੀ ਉਸੇ ਤੋਂ ਲੱਗੀ ਜਾਂਦਾ ਲੋਕਾਂ ਨੂੰ। ਇਹੀ ਗੱਲ ਯਾਰ ਹਾਸੋਹੀਣੀ ਗੱਲ ਆ ਸਾਡੀ। ਸਭ ਤੋਂ ਵੱਡੀ ਗੱਲ, ਪੁਲਿਸ ਪ੍ਰਸ਼ਾਸਨ ਦੀ ਬਦਲੀਆਂ ਕੀਤੀਆਂ, ਮੈਂ ਕਹਿਣਾ ਕੁਛ ਨਾ ਕੁਛ ਸੋਚ ਕੇ ਕੀਤੀਆਂ, ਚਲੋ ਉਹਦੇ ਚੋਂ ਕੁਛ ਨਾ ਕੁਛ ਪੋਜ਼ਿਟਿਵ ਆਊਟਪੁੱਟ ਆ ਸਕਦੀ ਆ, ਪਰ ਉਦੋਂ ਵੀ ਜ਼ਰੂਰੀ ਚੀਜ਼ ਆ ਕਿ ਉਹਨਾਂ ਦੇ ਰੀੜ੍ਹ ਦੀ ਹੱਡੀ ਪਾਈ ਜਾਵੇ। ਅੱਜ ਰੀੜ੍ਹ ਦੀ ਹੱਡੀ ਹੈ ਨਹੀਂ ਪੁਲਿਸ ਕੋਲੇ, ਉਹ ਰੀੜ੍ਹ ਦੀ ਹੱਡੀ ਫਲੈਕਸੀਬਲ ਹੋਈ ਪਈ ਆ, ਜਿਵੇਂ ਮਰਜ਼ੀ ਜਿਹੜਾ ਮਰਜ਼ੀ ਮੋੜ ਲੇ। ਤੇ ਉਹ ਹੱਡੀ ਤਾਂ ਬਣੂਗੀ ਜੇ ਉਹਨਾਂ ਨੂੰ ਉਹਨਾਂ ਦੇ ਬਣਦੇ ਖਰਚੇ, ਮੈਂ ਕਹਿਣਾ, ਸਰਕਾਰਾਂ ਪੇ ਕਰਨਗੀਆਂ ਤੇ ਕਿਸੇ ਘੜੰਮ ਚੌਧਰੀ ਜਾਂ ਕਿਸੇ ਅਸਰ ਰਸੂਖ ਵਾਲੇ ਬੰਦੇ ਦੇ ਲੱਤ ਥੱਲੇ ਦੀ ਉਹਨਾਂ ਨੂੰ ਲੰਘਣਾ ਨਹੀਂ ਪਊਗਾ। ਤੇ ਹੱਥ ਕੜੀਆਂ ਲੱਗਣ ਵਾਲੇ ਜਿਹੜੇ ਇਹਨਾਂ ਨੂੰ ਹੱਥ ਕੜੀਆਂ ਲੱਗਣੀਆਂ ਬਣਦੀਆਂ, ਉਹਨਾਂ ਨੂੰ ਸਲੂਟ ਮਾਰਨੇ ਬੰਦ ਕਰਾਉਣੇ ਪੈਣਗੇ। ਹੱਥ ਕੜੀਆਂ ਲੱਗਣ ਵਾਲੇ ਕਿਹੜੇ ਨੇ? ਜਿਹੜੇ ਅੱਜ ਸੰਸਦ 'ਚ ਬੈਠੇ ਨੇ। ਕਿੰਨਾ ਕ੍ਰਾਈਮ ਕੀਤਾ ਤੁਸੀਂ ਆਪ ਹਿਸਾਬ ਲਾ ਲਓ, 46% ਕ੍ਰਿਮੀਨਲ ਬੰਦੇ ਅਸੀਂ ਆ ਨਵੇਂ ਐਮਪੀ ਚੁਣ ਲਏ ਆ। ਇਹ ਚੀਜ਼ਾਂ ਤੇ ਸਾਨੂੰ ਵੀ, ਲੋਕਾਂ ਨੂੰ ਵੀ ਗੌਰ ਕਰਨੀ ਪਊਗੀ ਤੇ ਪੁਲਿਸ ਨੂੰ ਇੱਕੋ ਚੀਜ਼ ਤੇ ਕੰਮ ਕਰਨ ਦੀ ਲੋੜ ਆ। ਮਹਾਰਾਸ਼ਟਰ 'ਚ ਕੀ ਆ, ਇੱਕ ਸੁਰੇਸ਼ ਖੋਪੜੇ ਨਾਂ ਦਾ ਬੰਦਾ ਸੀ 1999 ਦੇ ਵਿੱਚ, ਉਹ ਅਪੁਆਇੰਟ ਹੁੰਦਾ ਬੰਬੇ 'ਚ ਸਭ ਤੋਂ ਜਿਹੜਾ ਸੈਂਸਿਟਿਵ ਹਲਕਾ ਹੁੰਦਾ, ਭਿਵੰਡੀ ਹਲਕਾ ਗਾ, ਉੱਥੇ ਅਪੁਆਇੰਟ ਕੀਤਾ ਜਾਂਦਾ। ਉਹ 70 ਕੀ ਆ ਲਗਭਗ ਮੁਹੱਲਾ ਟੀਮਾਂ ਬਣਾਉਂਦਾ ਤੇ ਉਹਨਾਂ ਮੁਹੱਲਾ ਟੀਮਾਂ ਦੇ ਨਾਲ ਐਡਾ ਵਧੀਆ ਕੋਆਰਡੀਨੇਸ਼ਨ ਰੱਖਦਾ ਤੇ ਲੋਕ ਮੁਸਲਮਾਨ ਹਿੰਦੂ ਜਿੱਥੇ ਕੀ ਆ ਪੂਰਾ ਡਿਸਪਿਊਟ ਹੁੰਦਾ। 1993 ਦੇ ਦੰਗੇ ਬੰਬੇ ਦੇ, ਮੁੰਬਈ ਦੇ ਵਿੱਚ ਜਿਹੜੇ ਮਹਾਰਾਸ਼ਟਰ 'ਚ ਦੰਗੇ ਹੋਏ ਸੀ, ਉਹਨਾਂ ਦੰਗਿਆਂ ਦੇ ਵਿੱਚ ਉਹ ਖੇਤਰ ਜਿਹੜਾ ਸੀਗਾ ਉੱਥੇ ਇੱਕ ਵੀ ਬੰਦਾ ਨਹੀਂ ਮਾਰਿਆ ਗਿਆ। ਲੋਕ ਬੜੇ ਭਾਈਚਾਰੇ ਨਾਲ ਰਹੇ ਤੇ ਲੋਕ ਸਪੋਰਟ ਕਰਦੇ ਸੀ ਪੁਲਿਸ ਨੂੰ, ਕਿਉਂਕਿ ਪੁਲਿਸ ਦੇ ਨਾਲ ਲੋਕਾਂ ਦਾ ਰਿਲੇਸ਼ਨ ਚੰਗਾ ਸੀ। ਉਹ ਰਿਲੇਸ਼ਨ ਕਾਇਮ ਕਰਨ ਵਾਸਤੇ ਮੈਂ ਕਹਿਣਾ ਜਿਹੜਾ ਖੋਪੜੇ ਮੈਂ ਕਿ ਮੈਥਡ ਆ ਨਾ, ਟੈਕਨੀਕ ਆ, ਉਹ ਤੁਹਾਨੂੰ ਅਡਾਪਟ ਕਰਨੀ ਪਊਗੀ। ਕੇਰਲਾ ਦੇ ਵਿੱਚ ਮੈਂ ਕਿ ਜਨ ਮੈਤਰੀ ਸਕੀਮ ਆ ਇੱਕ, ਉਹ ਸਕੀਮ ਵੀ ਕੀ ਆ ਸਮਝਣ ਵਾਲੀ ਆ, 2008 ਚ ਆਈ ਸੀ। ਜਦੋਂ ਦੀ ਉਹ ਸਕੀਮ ਆਈ ਆ, ਕੇਰਲਾ ਦੇ ਵਿੱਚ ਕੀ ਆ ਕੇਸ ਰਜਿਸਟਰਡ ਹੋਣ ਵੱਧ ਹੋ ਗਏ। ਇਹਦਾ ਮਤਲਬ ਇਹ ਨਹੀਂ ਕਿ ਕ੍ਰਾਈਮ ਵੱਧ ਗਿਆ, ਲੋਕਾਂ ਨੂੰ ਪੁਲਿਸ ਤੇ ਯਕੀਨ ਬਣ ਗਿਆ। ਅੱਜ ਲੋਕਾਂ ਨੂੰ ਯਕੀਨ ਹੈ ਨਹੀਂ, ਇਸੇ ਕਰਕੇ ਮੈਂ ਕਹਿਣਾ ਵੀ ਅਸਲ ਕੇਸ ਤਾਂ ਰਜਿਸਟਰਡ ਨਹੀਂ ਹੁੰਦੇ, ਜਿੱਥੇ ਪੁਲਿਸ ਦੇ ਨਾਲ ਰਲ ਮਿਲ ਕੇ ਨੈਕਸਸ ਚਲਾਏ ਜਾਂਦੇ ਆ, ਸੈਕਸ ਰੈਕਟ ਚਲਾਏ ਜਾਂਦੇ ਆ, ਉਹ ਰੈਕਟਾਂ ਦੇ ਵਿੱਚ ਲੋਕਾਂ ਨੂੰ ਫਸਾਇਆ ਜਾ ਰਿਹਾ, ਉਹ ਕੇਸ ਹੀ ਰਜਿਸਟਰਡ ਹੋ ਰਹੇ ਆ। ਅਸਲ ਜਿਹੜਾ ਦੁਖੀ ਬੰਦਾ ਉਹ ਪੁਲਿਸ ਕੋਲੇ ਜਾਂਦਾ ਨਹੀਂ, ਕਿਉਂਕਿ ਉਹਦੇ ਕੋਲੇ ਪੈਸਾ ਵੀ ਹੈ ਨਹੀਂ ਤੇ ਪੁਲਿਸ ਜਿਵੇਂ ਕੀ ਆ ਭੁੱਖੇ ਕੁੱਤੇ ਵਾਂਗੂ ਉਹਨਾਂ ਨੂੰ ਪੈਂਦੀ ਆ, ਉਹ ਤਾਂ ਪੈਂਦੀ ਆ ਕਿਉਂਕਿ ਉਹ ਪ੍ਰਸ਼ਾਸਨਿਕ ਸੁਧਾਰਾਂ ਦੀ ਲੋੜ ਮੰਗਦੇ ਆ। ਜੇ ਉਹ ਕੀਤੇ ਜਾਣਗੇ ਤਾਂ ਅਸਲ ਪੁਲਿਸ ਤੋਂ ਪੁਲਿਸ ਦਾ ਕੰਮ ਲਿਆ ਜਾਊਗਾ ਲੋਕਾਂ ਦੀ ਸੇਫਟੀ ਵਾਸਤੇ, ਲੋਕਾਂ ਨਾਲ ਚੰਗੇ ਰਿਲੇਸ਼ਨ ਫੇਰ ਬਣਾਉਣਗੇ। ਉਹਦੇ ਸਾਰੇ ਵਾਸਤੇ ਹੱਥ ਜੋੜ ਕੇ ਬੇਨਤੀ ਆ ਮਾਨ ਸਾਹਿਬ, ਇਹਨਾਂ ਚੀਜ਼ਾਂ ਤੇ ਜੇ ਤੁਹਾਨੂੰ ਲੱਗਦਾ ਗੌਰ ਕਰਨੀ ਬਣਦੀ ਆ, ਮੈਂ ਕਹਿਣਾ ਜਨਮੈਤਰੀ ਸਕੀਮ ਵੀ ਮੈਂ ਕਿ ਕੀ ਆ ਸਮਝਣੀ ਚਾਹੀਦੀ ਆ ਪ੍ਰਸ਼ਾਸਨ, ਮੈਂ ਕਿ ਉੱਪਰਲੇ ਜਿਹੜੇ ਸਰਕਾਰਾਂ ਨੇ, ਤੇ ਜਿਹੜਾ ਸੁਰੇਸ਼ ਖੋਪੜੇ ਦਾ ਮੈਥਡ ਆ ਜਿਹੜਾ ਮਹਾਰਾਸ਼ਟਰ 'ਚ ਵਰਤਿਆ ਗਿਆ ਸੀ, ਉਹ ਵੀ ਸਮਝਣਾ ਬਣਦਾ। ਉਹਨੂੰ ਡਿਟੇਲ ਦੇ ਵਿੱਚ ਮੈਂ ਕਿ ਸਮਝ ਕੇ, ਮੈਂ ਕਹਿਣਾ ਕੱਲਾ ਪੁਲਿਸ ਨਾਲ ਲੋਕਾਂ ਦੇ ਸੰਬੰਧ ਚੰਗੇ ਬਣ ਜਾਣ, chitta ਆਪੇ ਲੋਕ ਹੀ ਖਤਮ ਕਰ ਲੈਣਗੇ। ਪਰ ਅੱਜ ਲੋਕਾਂ ਨੂੰ ਯਕੀਨ ਨਹੀਂ, ਯਕੀਨ ਬਣਾਉਣ ਵਾਸਤੇ ਇੱਕੋ ਬੇਨਤੀ ਕਰਦੇ ਆ ਕਿ ਚੋਰ ਨੂੰ ਜੇ ਫੜਨਾ ਤਾਂ ਚੋਰ ਦੇ ਪਿਓ ਨੂੰ ਵੀ ਤੁਹਾਨੂੰ ਅੰਦਰ ਦੇਣਾ ਪਊਗਾ। ਮੇਰਾ ਮਤਲਬ ਸਿਆਸੀ ਲੋਕ ਜਿਹੜੇ ਸ਼ਹਿ ਦਿੰਦੇ ਆ ਇਹਨਾਂ ਨੂੰ, ਉਹਨਾਂ ਲੋਕਾਂ ਨੂੰ ਫੜ ਕੇ ਅੰਦਰ।